Riyasat News ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਅਮਰੀਕਾ ਦੀ ਸਿਆਸਤ ਤੋਂ ਬਾਅਦ ਹੁਣ ਕੈਨੇਡਾ ਦੀ ਸਿਆਸਤ ਵੀ ਬਦਲ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੂੰ ਬਦਲ ਦਿੱਤਾ ਗਿਆ, ਤਾਂ ਹੁਣ ਉਹਨਾਂ ਦੀ ਥਾਂ ਤੇ ਮਾਰਕ ਕਾਰਨੀ ਨੂੰ ਚੁਣ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ ਵਜੋਂ ਮਾਰਕ ਕਾਰਨੀ ਜਿਹੜੇ ਨੇ ਉਹ ਸਹੁੰ ਚੁੱਕਣਗੇ। ਤਾਂ ਇਸ ਸਹੁੰ ਚੁੱਕ ਸਮਾਗਮ ਤੋਂ ਕਈ ਵੱਡੀਆਂ ਅਪਡੇਟ ਆਈਆਂ ਨੇ, ਤਾਂ ਉੱਥੇ ਹੀ ਸਿਆਸੀ ਚਰਚਾਵਾਂ ਜਿਹੜੀਆਂ ਨੇ ਉਹ ਵੀ ਸ਼ੁਰੂ ਹੋ ਗਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਤੇ ਭਾਰਤ ਦੇ ਸੰਬੰਧਾਂ ਬਾਰੇ ਵੀ ਵਿਚਾਰ ਚਰਚਾ ਸ਼ੁਰੂ ਹੋ ਗਈ ਹੈ। ਆਖਿਰਕਾਰ ਇਹ ਸਾਰਾ ਕੀ ਮਾਮਲਾ ਹੈ, ਇਸ ਨੂੰ ਕਿਵੇਂ ਜਿਹੜੀ ਹੈ ਜੋ ਸੋਸ਼ਲ ਮੀਡੀਆ ਤੇ ਵਿਚਾਰਿਆ ਜਾ ਰਿਹਾ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਜੋ ਕੈਨੇਡਾ ਦੇ ਅਗਲੇ ਪ੍ਰਧਾਨ ਮੰਤਰੀ ਚੁਣੇ ਗਏ ਨੇ ਮਾਰਕ ਕਾਰਨੀ, ਤਾਂ ਉਹਨਾਂ ਦੇ ਸਹੁੰ ਚੁੱਕ ਸਮਾਗਮ ਸੰਬੰਧੀ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ। ਰਿਪੋਰਟਾਂ ਦੇ ਮੁਤਾਬਿਕ ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਸ਼ੁੱਕਰਵਾਰ ਯਾਨੀ ਅੱਜ ਕੈਨੇਡਾ ਦੇ ਜੋ 24ਵੇਂ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਸਕਦੇ ਨੇ। ਉਹਨਾਂ ਨੇ ਐਤਵਾਰ ਨੂੰ ਜੋ ਲਿਬਰਲ ਪਾਰਟੀ ਦੇ ਨੇਤਾ ਵਜੋਂ ਜਿੱਤ ਹਾਸਲ ਕੀਤੀ ਸੀ। ਤਾਂ ਇਸ ਮਾਮਲੇ ਦੇ ਵਿੱਚ ਕੈਨੇਡਾ ਦੀ ਗਵਰਨਰ ਜਨਰਲ ਮੈਰੀ ਸਾਈਮਨ ਦੇ ਦਫ਼ਤਰ ਦੇ ਵਿੱਚ ਕਿਹਾ ਸੀ ਕਿ ਸਹੁੰ ਚੁੱਕ ਸਮਾਗਮ ਜਿਹੜਾ ਸਵੇਰੇ 11 ਵਜੇ EDT Rideau ਹਾਲ ਬਾਲਰੂਮ ਦੇ ਵਿੱਚ ਕੀਤਾ ਜਾਏਗਾ। ਮੀਡੀਆ ਰਿਪੋਰਟਾਂ ਦੇ ਮੁਤਾਬਕ ਟਰੂਡੋ ਸ਼ੁੱਕਰਵਾਰ ਨੂੰ ਗਵਰਨਰ ਜਨਰਲ ਨੂੰ ਮਿਲ ਸਕਦੇ ਨੇ ਅਤੇ ਅਧਿਕਾਰਿਕ ਤੌਰ ਤੇ ਆਪਣਾ ਅਸਤੀਫਾ ਸੌਂਪ ਸਕਦੇ ਨੇ। ਤਾਂ ਇਸ ਤੋਂ ਬਾਅਦ ਕਾਰਨੀ ਜਿਹੜੇ ਨੇ ਉਹ ਸਹੁੰ ਚੁੱਕਣਗੇ। ਉਹ ਆਪਣੀ ਨਵੀਂ ਕੈਬਨਿਟ ਦਾ ਐਲਾਨ ਵੀ ਕਰ ਸਕਦੇ ਨੇ। ਇੰਟਰਨੈਸ਼ਨਲ ਡੈਸਕ, ਮਾਰਕ ਕਾਰਨੀ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਤੇ ਲਿਬਰਲ ਪਾਰਟੀ ਦੇ ਨਵੇਂ ਨੇਤਾ ਹੋਣਗੇ। ਉਹ ਜਸਟਨ ਟਰੂਡੋ ਦੀ ਥਾਂ ਲੈਣਗੇ। ਕਾਰਨੀ ਦੀ ਜਿੱਤ ਦੇ ਐਲਾਨ ਦੇ ਨਾਲ ਹੀ ਭਾਰਤ ਤੇ ਕੈਨੇਡਾ ਦੇ ਤਣਾਅਪੂਰਨ ਸਬੰਧਾਂ ਤੇ ਇੱਕ ਵਾਰ ਫੇਰ ਚਰਚਾ ਸ਼ੁਰੂ ਹੋ ਗਈ ਹੈ। ਤਾਂ ਖਾਲਿਸਤਾਨੀ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ 'ਚ ਟਰੂਡੋ ਵੱਲੋਂ ਭਾਰਤ ਤੇ ਸਰਕਾਰ ਤੇ ਸਵਾਲ ਚੁੱਕਣ ਤੋਂ ਬਾਅਦ ਰਿਸ਼ਤਿਆਂ 'ਚ ਤਣਾਅ ਜਿਹੜੇ ਨੇ ਉਹ ਪੈਦਾ ਹੋ ਗਏ ਸਨ। ਸੰਭਾਵਨਾ ਇਹ ਸੀ ਕਿ ਕਾਰਨੀ ਦੀ ਐਂਟਰੀ ਕੈਨੇਡਾ ਤੇ ਭਾਰਤ ਦੇ ਸਬੰਧਾਂ ਦੇ ਲਈ ਮਹੱਤਵਪੂਰਨ ਸਾਬਤ ਹੋ ਸਕਦੀ ਹੈ। ਹਾਲ ਹੀ ਦੇ ਵਿੱਚ ਕਾਰਨੀ ਨੇ ਭਾਰਤ ਦੇ ਨਾਲ ਕੈਨੇਡਾ ਦੇ ਤਣਾਅਪੂਰਨ ਸੰਬੰਧਾਂ ਨੂੰ ਮੁੜ ਨਿਰਮਾਣ ਕਰਨ ਦਾ ਇਹ ਵਾਅਦਾ ਕੀਤਾ ਹੈ, ਜੋ ਜਸਟਨ ਟਰੂਡੋ ਦੇ ਕਾਰਜਕਾਲ ਦੌਰਾਨ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਏ ਸੀ। ਤਾਂ ਲਿਬਰਲ ਨੇਤਾ ਦੀ ਚੋਣ ਤੋਂ ਪਹਿਲਾਂ ਕਾਰਨੀ ਨੇ ਇਹ ਸੰਕੇਤ ਦਿੱਤਾ ਸੀ ਕਿ ਜੇਕਰ ਉਹ ਚੁਣੇ ਜਾਂਦੇ ਨੇ ਤਾਂ ਉਹ ਭਾਰਤ ਦੇ ਨਾਲ ਵਪਾਰਕ ਸਬੰਧਾਂ ਨੂੰ ਸੁਧਾਰਨਗੇ। ਤਾਂ ਕੈਲਗਰੀ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਸੀ ਕਿ ਕੈਨੇਡਾ ਸਮਾਨ ਸੋਚ ਵਾਲੇ ਦੇਸ਼ਾਂ ਨਾਲ ਵਪਾਰਕ ਸਬੰਧਾਂ ਦੇ ਵਿੱਚ ਵਿਭਿੰਨਤਾ ਚਾਹੁੰਦਾ ਹੈ ਅਤੇ ਮੌਜੂਦਾ ਸਮਾਂ ਵੀ ਭਾਰਤ ਦੇ ਨਾਲ ਮੁੜ ਉਹਨਾਂ ਨੂੰ ਬਣਾਉਣ ਦਾ ਮੌਕਾ ਜਿਹੜਾ ਆ ਉਹ। ਤਾਂ ਉੱਥੇ ਹੀ ਕਾਰਨੀ ਨੂੰ ਅਮਰੀਕਾ ਦੇ ਵੱਲੋਂ ਲਗਾਏ ਗਏ ਟੈਰਿਫ ਬਾਰੇ ਵੀ ਸਵਾਲ ਕੀਤੇ ਗਏ। ਤਾਂ ਉਹਨਾਂ ਨੇ ਕਿਹਾ ਕਿ ਵਪਾਰਕ ਸਬੰਧਾਂ ਦੇ ਆਲੇ ਦੁਆਲੇ ਕਦਰਾਂ ਕੀਮਤਾਂ ਦੀ ਵੀ ਸਾਂਝੀ ਭਾਵਨਾ ਹੋਣੀ ਚਾਹੀਦੀ ਹੈ। ਜੇਕਰ ਮੈਂ ਪ੍ਰਧਾਨ ਮੰਤਰੀ ਬਣਾਂਗਾ ਤਾਂ ਇਸ ਦੀ ਤਿਆਰੀ ਦੇ ਲਈ ਮੌਕੇ ਵੀ ਲੱਭਾਂਗਾ। ਤਾਂ ਕੈਨੇਡਾ ਦਾ ਪ੍ਰਧਾਨ ਮੰਤਰੀ ਬਣਦੇ ਹੀ ਕਾਰਨੀ ਨੇ ਅਮਰੀਕਾ ਦੇ ਪ੍ਰਤੀ ਸਖਤ ਰੁਖ ਪ੍ਰਗਟ ਕੀਤਾ। ਤਾਂ ਉੱਥੇ ਇਹ ਸਵਾਲ ਉੱਠਦਾ ਹੈ ਕਿ ਭਾਰਤ ਨੂੰ ਇਸ ਦਾ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ? ਤਾਂ ਦਰਅਸਲ ਜੋ ਮਾਰਕ ਕਾਰਨੀ ਪਹਿਲਾਂ ਹੀ ਬਰੂਕਫੀਲਡ ਐਸਟੇਟ ਮੈਨੇਜਮੈਂਟ ਦੇ ਬੋਰਡ ਦੇ ਚੇਅਰਮੈਨ ਸਨ, ਤਾਂ ਇਸ ਦੇ ਕਾਰਨ ਸੰਭਾਵਨਾਵਾਂ ਇਹ ਹੈ ਕਿ ਉਹ ਭਾਰਤੀ ਅਰਥ ਵਿਵਸਥਾ ਤੋਂ ਵੀ ਜਾਣੂ ਹੋਣਗੇ। ਤਾਂ ਕੰਪਨੀ ਦੇ ਬੁਲਾਰੇ ਮੁਤਾਬਿਕ ਜੋ ਬਰੂਕਫੀਲਡ ਭਾਰਤ ਦੇ ਵਿੱਚ ਅੰਦਾਜ਼ਨ 30 ਬਿਲੀਅਨ ਡਾਲਰ ਦੀ ਜਾਇਦਾਦ ਦਾ ਪ੍ਰਬੰਧਨ ਕਰ ਰਹੀ ਹੈ, ਤਾਂ ਇਸ ਦੇ ਰੀਅਲ ਐਸਟੇਟ, ਬੁਨਿਆਦੀ ਢਾਂਚਾ। CIF ਮਤਲਬ ਕੈਨੇਡਾ ਇੰਸਟੀਚਿਊਟ ਫਾਊਂਡੇਸ਼ਨ ਦੇ ਪ੍ਰਧਾਨ ਰਿਤੇਸ਼ ਮਲਿਕ ਨੇ ਦੱਸਿਆ ਹੈ ਕਿ ਮਾਰਕ ਕਾਰਨੀ, ਜਿਹੜੇ ਕਿ ਤਜਰਬੇਕਾਰ ਅਰਥਸ਼ਾਸਤਰੀ ਵੀ ਨੇ ਤੇ ਬਰੂਕਫੀਲਡ ਦੇ ਨਾਲ ਉਹਨਾਂ ਦਾ ਬਹੁਤ ਵੱਡਾ ਤਜਰਬਾ, ਤਾਂ ਭਾਰਤ ਤੇ ਸਬੰਧਾਂ ਦੇ ਆਰਥਿਕ ਮਹੱਤਤਾ ਨੂੰ ਵੀ ਉਹ ਜਾਣਦੇ ਨੇ। ਤਾਂ ਮੈਨੂੰ ਲੱਗਦਾ ਹੈ ਕਿ ਉਹ ਉਸ ਦੀ ਤਰਜੀਹ ਤੇ ਹੀ ਵਿਦੇਸ਼ ਨੀਤੀ ਉਹ ਬਣਾਉਣਗੇ ਅਤੇ ਉਹ ਵਪਾਰ ਤੇ ਵਿਸ਼ੇਸ਼ ਧਿਆਨ ਜਿਹੜਾ ਆ ਉਹ ਦੇਣਗੇ। ਭਾਰਤ ਅਤੇ ਕੈਨੇਡਾ ਦੇ ਲਈ ਮੌਜੂਦਾ ਹਾਲਤ ਨਾਲੋਂ ਜੋ ਸਭ ਕੁਝ ਇਹ ਅੱਗੇ ਤੋਂ ਬਿਹਤਰ ਹੋਏਗਾ। ਤਾਂ ਉਹਨਾਂ ਦੀ ਇਹ ਸੰਭਾਵਨਾ ਪ੍ਰਗਟਾਈ ਹੈ ਕਿ ਕਾਰਨੀ ਦੀ ਅਗਵਾਈ ਭਾਰਤ ਤੇ ਕੈਨੇਡਾ ਦੇ ਸੰਬੰਧਾਂ ਨੂੰ ਵੀ ਨਵੀਂ ਦਿਸ਼ਾ ਦੇ ਸਕਦਾ ਹੈ। ਤਾਂ ਹੁਣ ਵੱਡਾ ਇਹ ਹੈ ਕਿ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਸਰਕਾਰ ਬਦਲੀ ਸੀ, ਤਾਂ ਅਮਰੀਕਾ 'ਚ ਸਰਕਾਰ ਬਦਲਣ ਤੋਂ ਬਾਅਦ ਡੋਨਾਲਡ ਟਰੰਪ ਵੱਲੋਂ ਭਾਰਤੀਆਂ ਤੇ ਜੋ ਪ੍ਰਵਾਸੀ ਭਾਰਤੀ ਸੀ ਉਹਨਾਂ ਨੂੰ ਦੇਸ਼ ਤੋਂ ਕੱਢਣ ਦੀ ਜਿਹੜੀ ਹੈ ਉਹ ਪ੍ਰਕਿਰਿਆ ਸ਼ੁਰੂ ਕੀਤੀ ਸੀ। ਤਾਂ ਹੁਣ ਕੈਨੇਡਾ ਦੇ ਵਿੱਚ ਵੀ ਜਸਟਿਨ ਟਰੂਡੋ ਦੀ ਸਰਕਾਰ ਬਦਲ ਗਈ ਹੈ। ਕਈ ਤਰ੍ਹਾਂ ਦੇ ਸਵਾਲ ਚੱਕੇ ਜਾਂਦੇ ਸਨ ਕਿ ਜਸਟਿਨ ਟਰੂਡੋ ਜਿਹੜੇ ਨੇ ਭਾਰਤੀਆਂ ਦੇ ਨਾਲ ਉਹਨਾਂ ਦਾ ਖਾਸ ਰਿਸ਼ਤਾ ਆ, ਤਾਂ ਜ਼ਿਆਦਾਤਰ ਜੋ ਭਾਰਤੀ ਸਿੱਖ ਪ੍ਰਵਾਸੀ ਨੇ ਉਹਨਾਂ ਦੇ ਨਾਲ ਰਿਸ਼ਤਾ। ਤਾਂ ਹੁਣ ਇਹ ਸੋਚਣਾ ਹੋਏਗਾ ਕਿ ਮਾਰਕ ਕਾਰਨੀ ਵੀ ਡੋਨਾਲਡ ਟਰੰਪ ਦੀ ਤਰ੍ਹਾਂ ਜਿਹੜਾ ਭਾਰਤੀ ਤੇ ਪ੍ਰਵਾਸੀਆਂ ਨੂੰ ਤਾਂ ਨਹੀਂ ਉਹਨਾਂ ਦੇ ਉੱਤੇ ਤਲਵਾਰ ਲਟਕੇਗੀ? ਤਾਂ ਹੁਣ ਇਹ ਵੱਡਾ ਸਵਾਲ ਜਿਹੜਾ ਆ ਉਹ ਨਿਕਲ ਕੇ ਸਾਹਮਣੇ ਆ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਅਮਰੀਕਾ ਦੀ ਤਰਜ਼ ਤੇ ਜੋ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਜੋ ਇੱਕ ਪ੍ਰਕਿਰਿਆ ਚੱਲ ਰਹੀ ਸੀ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੈਨੇਡਾ 'ਚ ਰਹਿੰਦੇ ਭਾਰਤੀ ਪ੍ਰਵਾਸੀਆਂ ਦੇ ਉੱਤੇ ਇਹ ਤਲਵਾਰ ਜਿਹੜੀ ਹੈ ਉਹ ਲਟਕਦੀ ਨਜ਼ਰ ਨਹੀਂ ਆਉਂਦੀ।